ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ। ਤੇ ਜਿਹੜੀ ਕੱਲ੍ਹ ਵਾਲੀ ਵੀਡੀਓ ਸੀ ਵੀ ਹਰਜੀਤ ਔਰ ਮੈਂ ਰੋਪੜ ਗਏ ਸੇ ਵੀ ਇਹਨੇ ਸੂਟ ਲਿਆਂਦਾ ਤਾਂ, ਸੋ ਉਹ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਵੀ ਬਹੁਤ ਪਰਿਵਾਰਕ ਜਿਹੜੇ ਹੈ ਪਰਿਵਾਰ ਨੂੰ ਸੇਧ ਦੇਣ ਵਾਲੇ ਤੁਸੀਂ ਕਮੈਂਟ ਕਰੇ ਆ, ਸੋ ਤਹਿ ਦਿਲੋਂ ਧੰਨਵਾਦ। ਕਈ ਮੇਰੇ ਵੀਰ ਉੱਧਰ ਬੰਗਿਆਂ ਸਾਈਡ 'ਤੇ ਉਹਨਾਂ ਨੇ ਵੀ ਕਮੈਂਟ ਕਰਿਆ, ਯੂ ਐਸ ਏ ਗਏ ਵੇ ਆ। ਅਤੇ ਚਲੋ ਬੰਗਿਆਂ ਤੋਂ ਯਾਦ ਆ ਗਿਆ ਸਾਡਾ ਬੰਗਿਆਂ ਵਾਲਾ ਵੀਰ ਬਿੱਲੂ ਬਾਈ ਆਸਟ੍ਰੇਲੀਆ, ਜਿਨ੍ਹਾਂ ਦਾ ਮਕਾਨ ਦਾ ਕੰਮ ਕਰਿਆ ਤਾਂ ਬੜੇ ਪਿੰਡ ਵਾਲੇ, ਉਹ ਵੀ ਆ ਜਿਹੜੇ ਆਸਟ੍ਰੇਲੀਆ ਤੋਂ ਆ ਰਹੇ ਆ। ਅਤੇ ਉਹਨਾਂ ਨੂੰ ਦੇਖੋ ਡਿਊਟੀ ਲਾਈ ਪਰਮੇਸ਼ਰ ਨੇ। ਵੈਸੇ ਸਾਡੀ ਔਕਾਤ ਨਹੀਂ ਤੀ ਹੈਗੀ, ਧੰਨ ਗੁਰੂ ਨਾਨਕ ਦੇਵ ਜੀ ਦੀ ਇਹ ਕਿਰਪਾ ਹੈ ਜਿਹੜਾ ਤੁਸੀਂ ਲੋਕ ਸਾਨੂੰ ਇੰਨਾ ਵੀ ਪਿਆਰ ਕਰਦੇ ਆ। ਅਤੇ ਉਹਨਾਂ ਨੂੰ ਵੀ ਲੈਣ ਜਾਣਾ ਜੀ ਅੱਜ ਸ਼ਾਮ ਨੂੰ, ਉਹਨਾਂ ਦੀ ਫਲਾਈਟ ਹੈ ਜਿਹੜੀ ਸਵੇਰੇ ਦਿੱਲੀ ਸਾਢੇ ਪੰਜ ਵਜੇ ਉਤਰਨੀ ਹੈ। ਸੋ ਪਿਆਰ ਹੈ ਇੱਕਣਾ ਹੀ ਮਹਾਰਾਜ ਪਿਆਰ ਬਣਾਈ ਰੱਖੇ ਸਾਰਿਆਂ ਦੇ ਵਿੱਚ। ਅਤੇ ਉਹ ਵੀ ਤਾਂ ਜ਼ਿਆਦਾ ਆ ਗਿਆ, ਚਲੋ ਬੰਗਿਆਂ ਵਾਲੀ ਸਾਈਡ 'ਤੇ ਕਮੈਂਟ ਕਰਿਆ ਤਾਂ ਉਹਨਾਂ ਨੇ। ਬੰਗਿਆਂ ਹੁਣ ਤਾਂ ਬੜੇ ਪਿੰਡ ਨੂੰ ਜਾਣ ਕਰਕੇ ਕਾਫੀ ਘੁੰਮ ਹੋ ਗਿਆ, ਦਸਾਂਝਾਂ ਵੀ ਜਾਏ, ਬੜਾ ਪਿੰਡ ਪਰਲੀ ਸਾਈਡ ਗੁੜੇ ਵੀ ਜਾਏ, ਸੋ ਲਾਗ ਲਾ ਕੇ ਜਿੱਕਣਾ ਸਮਰਾੜੀ ਜੀ, ਧੁਲੇਤਾ ਵੀ ਬੰਗਿਆਂ 'ਤੇ ਮੁੜਦੀ ਸਾਰ ਸਾਰੇ ਪਿੰਡਾਂ ਦਾ ਪਤਾ ਲੱਗ ਗਿਆ ਵੀ, ਕਿਉਂਕਿ ਉੱਧਰ ਨੂੰ ਦਸ ਬਾਰਾਂ ਗੇੜੇ ਲੱਗ ਗਏ। ਅਤੇ ਬਾਕੀ ਹੁਣ ਆਪਣੇ ਭਾਈ ਅੰਦਰੇ ਬੈਠੇ ਆ, ਬਾਹਰ ਆ ਜਿਹੜਾ ਅੱਜ ਹਵਾ ਨੇ ਪੂਰੀ ਦਿੱਤੀ ਵੀ ਦਸਤਕ ਵੀ ਜ਼ੋਰ 'ਤੇ ਚੱਲ ਰਹੀ ਹੈ, ਵੀ ਬੱਚੇ ਵੀ ਆਪਣੇ ਕੰਮ ਲੱਗੇ ਵੇ ਆ, ਸਾਰੇ ਬੈਠੇ ਆ। ਅਤੇ ਤੁਹਾਨੂੰ ਹੁਣ ਜਸ਼ਨ ਨਾਲ ਮਿਲਾਉਂਦਾ, ਉਹ ਬਣੀ ਵੀ ਸਾਡੀ ਕੈਮਰਾਮੈਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਪੜ੍ਹਿਆ ਸਕੂਲ ਤੇ?
ਹਾਂਜੀ।
ਦੁਬਾਰਾ ਸਕੂਲ ਜਾਣ ਦੀ, ਅੱਛਾ ਟਿਊਸ਼ਨ ਜਾਣ ਦੀ ਤਿਆਰੀ ਹੈ ਨਾ?
ਹਾਂਜੀ ਹਾਂਜੀ।
ਇੱਕ ਬੰਦੇ ਦਾ ਬਾਈ ਆਹ ਟੀ ਵੀ ਕਰਾਇਆ ਬੰਦ।
ਸਤਿ ਸ਼੍ਰੀ ਅਕਾਲ ਜੀ।
ਮੰਮੀ ਨੇ ਕਿਆ ਕਿਹਾ ਤਾਂ ਵੀ ਅੱਜ ਲਾਈਟ ਨਹੀਂ ਹੈਗੀ ਵੀ ਟੀ ਵੀ ਨਾ ਲਾਈ ਹੈ ਨਾ, ਕਿਹਾ ਤਾਂ ਨਾ।
ਹਾਂਜੀ। ਹਾਂਜੀ।
ਚਲੋ ਪਰ ਬਾਈ ਇਹ ਬੱਚਾ ਇਹਨੂੰ ਪਤਾ ਨਹੀਂ, ਇਹਨੇ ਫੇਰ ਵੀ ਟੀ ਵੀ ਲਾ ਲਿਆ ਹੈ ਨਾ ਜਸ਼ਨ?
ਹਾਂਜੀ। ਹਾਂਜੀ।
ਹਟਿਆ ਨੀ ਨਾ ਜਸ਼ਨ, ਤੈਂ ਵੀ ਰੋਕਿਆ ਤਾਂ?
ਹਾਂਜੀ, ਮੈਂ ਵੀ ਰੋਕਿਆ ਤਾਂ, ਮੈਂ ਕਿਹਾ ਲਾਈਟ ਨਹੀਂ ਹੈਗੀ, ਫਿਰ ਕਹਿੰਦਾ ਦੀਦੀ ਤਾਂ ਲਾਈਟ ਤਾਂ ਆ ਗਈ।
ਜਸ਼ਨ, ਕੱਲ੍ਹ ਮੰਮੀ ਦੇ ਹੱਥ 'ਚ ਇੰਨੇ ਲਿਫਾਫੇ ਦੇਖ ਕੇ ਕਿਆ ਲੱਗਿਆ ਤੈਨੂੰ?
ਮੰਮਾ ਸੂਟ ਲੈ ਕੇ ਆਈ ਆ।
ਵੀ ਮੇਰੇ ਵੀ ਕੱਪੜੇ ਆਏ ਆ।
ਹਾਂ, ਮੈਨੂੰ ਆਇਓ ਲੱਗਿਆ ਸੀ ਵੀ ਮੰਮਾ ਮੇਰੇ ਜੋਗੇ ਵੀ ਲੈ ਕੇ ਆਏ। ਜਦ ਦੇਖਿਆ ਮੰਮਾ ਤਾਂ ਆਪਣੇ ਜੋਗੀ ਉਹ ਲੈ ਕੇ ਆਏ ਸੀ।
ਅੱਛਾ।
ਹੁਣ ਤੁਸੀਂ ਸਾਨੂੰ ਸ਼ਾਪਿੰਗ ਕਰਾ ਕੇ ਲੈ ਕੇ ਆਓ।
ਅੱਛਾ ਬਿੱਲੇ, ਤੈਂ ਵੀ ਕਰਨੀ ਹੈ?
ਹਾਂਜੀ।
ਕਿਆ ਲੈਣਾ ਤੈਂ?
Pant shirt.
Pant shirt? ਦੱਬ ਕੇ ਕਹਿ ਲੈ ਪਹਿਲਾਂ। Pant Pant shirt.
Pant shirt. Pant shirt.
ਲੋ ਬਾਈ, ਇਹਦੀ ਵੀ ਡਿਮਾਂਡ ਆ ਗਈ ਪੈਂਟ ਸ਼ਰਟ ਦੀ, ਇਹ ਵੀ ਨਹੀਂ ਹਟਦਾ। ਉੱਧਰ ਉਹਦੀ ਡਿਮਾਂਡ ਹੈ, ਉਹ ਵੀ। ਮੰਮੀ ਅੰਦਰ ਤੇ ਆਈ ਨਹੀਂ ਹਲੇ, ਚਾਹ ਬਣਾਉਣ ਗਈ ਵੀ ਹੈ, ਉਹਨੂੰ ਵੀ ਬੁਲਾਉਣਾ ਪੈਣਾ। ਤੇ ਆ ਦੇਖੋ ਬਾਈ, ਹਵਾ ਬਾਹਰ ਪੂਰੀ ਚੱਲ ਰਹੀ ਹੈ। ਦੇਖੋ ਇਹ ਆਹ ਦੇਖੋ ਕਿਆ ਹਾਲ ਕਰਿਆ ਵਾ ਹਵਾ ਨੇ। ਇਹ ਆਹ ਦੇਖੋ, ਆਹ ਲਓ, ਆਹ ਦੇਖੋ ਬੂਟਿਆਂ ਦਾ, ਠੀਕ ਨੀ। ਤੇ ਗੱਡੀ ਤੇ ਟਰੈਕਟਰ ਅੱਜ ਦੋਨੇ ਨਹੀਂ ਘਰ ਹੈਗੇ, ਆਪਾਂ ਨਹੀਂ ਸੀ ਘਰ। ਬਹੁਤ ਤੇਜ਼ ਹਵਾ ਚੱਲ ਰਹੀ ਹੈ ਬਾਈ। ਬੱਦਲਬਾਈ ਵੀ ਦਿਖਾ ਦਿੰਦਾ ਤੁਹਾਨੂੰ ਹੋਈ ਵੀ। ਆਹ ਦੇਖੋ ਵੀ ਮੀਂਹ ਪੈਣ ਦੇ ਵੀ ਆਸਾਰ, ਤੇ ਇੱਧਰ ਵੀ ਹੁਣ ਪੂਰੀ ਹਵਾ ਚੱਲ ਰਹੀ ਹੈ। ਲੋ ਬਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚਾਹ ਪੀ ਲਓ ਜੀ।
ਨਾ ਕਿਹੜੇ ਕਿਹੜੇ ਗਲਾਸ ਅੱਧਾ ਅੱਧਾ ਕਿੱਲੋ ਵਾਲੇ।
ਹਾਂਜੀ।
ਇਹ ਚਾਹ, ਇਹ ਕਿਆ ਇਹ?
ਉਹ ਦੁੱਧ ਦੀ ਪੱਤੀ ਪਾਈ ਹੋਈ ਹੈ ਜੀ, ਬੱਚਿਆਂ ਨੂੰ ਕਹਿ ਕੇ ਬੁਲਾਉਣਾ ਪੈਂਦਾ ਵੀ ਚਾਹ ਹੈ।
ਹਾਂ।
ਹਾਂਜੀ। ਵੀ ਚਾਹ ਵਾਲਾ ਰੰਗ ਰੂਪ ਤਿਆਰ ਕਰਕੇ ਫਿਰ ਦੇਣਾ ਪੈਂਦਾ, ਨਹੀਂ ਪੀਂਦੇ ਨਹੀਂ ਹੈਗੇ, ਕਹਿੰਦੇ ਰਾਤ ਨੂੰ ਪੀਂਦੇ।
ਖੁੱਲੀ ਡੁੱਲੀ। ਚੱਲ ਫਿਰ ਦੇ ਦੇ ਜਾ।
ਹਾਂਜੀ, ਵੀ ਸਕੂਲ ਤੇ ਪੜ੍ਹ ਕੇ ਆਏ ਹਾਂ, ਵੀ ਦੁੱਧ ਤਾਂ ਚਾਹੀਦਾ ਹੈ ਜੀ ਬੱਚਿਆਂ ਨੂੰ।
ਚੱਲ। ਹਾਂ, ਉੱਧਰ ਆਪਣੇ ਆਪਣੇ ਕੰਮ 'ਚ ਲੱਗ ਗਿਆ। ਉਹ ਜਸ਼ਨ ਉੱਧਰ ਵੜ ਗਈ, ਇੱਕ ਇੱਧਰ ਟੀ ਵੀ। ਜਸ਼ਨੀ, ਉਹ ਇੱਧਰ ਆ ਜਾ ਪੁੱਤ, ਕਿ ਉੱਧਰ ਆ? ਹੈਂ ਜਸ਼ਨੀ, ਆ ਜਾ ਪੁੱਤ, ਆ ਜਾ, ਤੂੰ ਪੜ੍ਹਦੀ ਫਿਰ।
ਹਾਂਜੀ।
ਇੱਧਰ ਬਾਈ ਜਸ਼ਨ ਬੈਠੀ ਆਪਣਾ ਦੌ ਜਦੇ ਲਾ ਲੈਂਦੀ ਆ। ਰੱਖਿਆ ਪੁੱਤ ਕਿਤਾਬ, ਵੀਰ ਜੀ ਨਾਲ ਚਾਹ ਨਾ ਡਲਾ ਦੇਵੇ। ਲਓ ਬਾਈ, ਜਸ਼ਨ ਨੇ ਤਾਂ ਆਪਣਾ ਦੌ ਲਾ ਲਿਆ, ਤਾਂ ਹੁਣ ਟਿਊਸ਼ਨ ਦੀ ਵੀ ਤਿਆਰੀ ਆ।
ਹਾਂਜੀ।
ਯਾਦ ਲੱਗੀ ਤੇ ਕਰਨ ਕੁਛ ਹੈਂ?
ਹਾਂਜੀ, ਦੀਦੀ ਨੇ ਟੈਸਟ ਦਿੱਤਾ ਵਾ ਸੀ।
ਚੱਲ ਕੋਈ ਨਹੀਂ, ਚੱਕ ਲਾ ਜਾ ਫੱਟੇ ਚੱਕ ਆ ਜਾ। ਨਹੀਂ ਬਾਈ, ਜਸ਼ਨ ਇੱਥੇ ਰੱਖਦੀ ਹੁੰਦੀ ਹੈ ਬੈਗ, ਅੱਜ ਆਪਣਾ ਬੈਗ ਇਹਨੇ ਇੱਧਰ। ਚਲੋ ਬਈ,
ਮੈਨੂੰ
ਲੈ ਬਈ, ਬਸ ਸਾਡਾ ਬਾਗੜ ਬਿੱਲਾ ਦੇਖੋ ਬਈ, ਆਹ ਦੇਖੋ ਉੱਧਰ ਹੈਂ।
ਸ਼ਰਾਰਤ ਬਹੁਤ ਕਰਦਾ ਜੀ, ਬਹੁਤ ਸ਼ਰਾਰਤ ਕਰਦਾ ਇਹ ਤਾਂ। ਇੱਥੇ ਕੱਲ੍ਹ ਟੀ ਵੀ ਦੇਖਦੇ ਦੇਖਦੇ ਤਾਰ ਚੱਬਤੀ ਜੀ ਉਹਨੇ ਰੀੜ ਮੋਬਾਈਲ ਚਾਰਜ ਕਰਦੇ ਵਾਲੀ, ਇੱਥੇ ਹੀ ਆ ਕੋਲ ਕੋਲ ਬੈਠੇ ਬੈਠੇ ਦੇ ਪਤਾ ਹੀ ਲੱਗਿਆ ਕਿੱਧਰ ਧਿਆਨ ਚਲੇ ਗਿਆ, ਪਤਾ ਹੀ ਨੀ ਲੱਗਿਆ ਟੀਵੀ 'ਚ ਧਿਆਨ ਚਲੇ ਗਿਆ, ਯਾਦ ਆਇਆ ਨਹੀਂ ਵੀ ਚਾਰਜ ਕਰਨੇ ਵਾਲੀ ਆ, ਉਹ ਤੋੜਤੀ ਜੀ ਉਹਦੀ ਡਾਟਾ ਕੇਬਲ।
ਤੇ ਗੱਲ ਗਲਤ ਗੱਲ ਹੈ ਪਰਮ। ਹੈਂ ਜਸ਼ਨ ਨੀਤੀ ਕੋਲ।
ਜਸ਼ਨਾ ਤਾਂ ਬਾਅਦ ਮੈਂ ਦੇਖਿਆ, ਜਸ਼ਨ ਤਾਂ ਹਟਾਇਆ ਵਿਚਾਰੀ ਨੇ ਆ ਕੇ ਫਿਰ।
ਹਾਂ।
ਮੈਂ ਸਕੂਲ ਗਈ ਵੀ ਸੀ ਨਾ, ਇਹ ਪਹਿਲਾਂ ਆ ਜਾਂਦਾ ਮੇਰੇ ਤੇ ਘੰਟਾ, ਮੈਂ ਥੋੜੀ ਜਿਹੀ ਲੇਟ ਹੁੰਦੀ ਆ।
ਹਾਂ ਬਈ ਪਰਮ, ਕਿਆ ਗੱਲ ਹੈ, ਪਤਾ ਨਹੀਂ ਲੱਗਿਆ? ਓ ਉਹ ਦੇਖੋ, ਹੁਣ ਇਹਨੇ ਕੁਛ ਨਹੀਂ ਸੁਣਨਾ ਹੈਗਾ। ਜੇ ਗਲਤੀ ਕਰ ਲਈ ਨਾ, ਬੈਕਣਾ ਹੀ ਪੀ ਜਾਣੀ ਚਾਹ। ਇਹ ਜਸ਼ਨ ਦਾ ਕੰਮ ਹੈ।
ਹਾਂ ਬਾਈ,
ਬਟੀ ਦਾ ਟਾਈਮ ਹੋਇਆ ਵਾ ਜੀ ਬੱਚਿਆਂ ਦਾ।
ਹਾਂ ਉਧਰ ਦੇਖ ਲਓ ਬਾਈ, ਟੀ ਵੀ ਸਟਾਪ ਕਰਿਆ ਵਾ। ਗੱਡੀ ਟਰੈਕਟਰ ਦੋਨੇ ਨਹੀਂ ਘਰ।
ਹੁਣ ਚਾਹ ਪੀ ਕੇ ਟਿਊਸ਼ਨ ਚੱਲੇ। ਟਰੈਕਟਰ ਤਾਂ ਜੀ ਆਪਣਾ ਪਹਿਲਾਂ ਰੇਤਾ ਲੈਣ ਗਿਆ ਵਾ ਤਾ ਜੀ ਜਾਨ ਮਾਲ ਬਾਈ ਦਾ, ਉਹ ਤੋਂ ਬਾਅਦ ਫਿਰ ਰੋਪੜ ਲੰਘ ਗਿਆ ਜੀ ਗੱਡੀ ਲੈ ਕੇ।
ਹੂੰ। ਚੱਲ ਲੋ ਭਾਈ ਹਰਜੀਤ, ਹਵਾ ਬਹੁਤ ਚੱਲ ਰਹੀ ਹੈ।
ਹਾਂਜੀ, ਹਵਾ ਤਾਂ ਸਵੇਰ ਦੀ, ਲਾਈਟ ਸਮੇਂ ਹੁਣੀ ਆਈ ਹੈ ਜੀ।
ਹੈਂ, ਆ ਗਈ?
ਹੁਣੀ ਆਈ, ਹਾਂਜੀ ਹੁਣੀ ਆਈ। ਉਹ ਤਾਂ ਹੀ ਐਲ ਸੀ ਡੀ ਲਾਉਣ ਦੇ ਦੇ ਦਿੱਤੀ ਫਿਰ ਮੈਂ ਬੱਚਿਆਂ ਨੂੰ।
ਮੈਂ ਤਾਂ ਆ ਕੇ ਕਹਿ ਤਾ ਮਾਂ ਕਿਤੇ ਲਾਈਟ ਆਈ ਨਹੀਂ ਹੈਗੀ।
ਨਾ ਮੈਂ ਵੀ ਪਹਿਲਾਂ ਏਦਾਂ ਹੀ ਲੱਗਿਆ ਤਾਂ ਮੈਨੂੰ ਵੀ ਆਈ ਨਹੀਂ ਅਜੇ, ਫਿਰ ਮੈਂ ਸਟੋਰ ਦੀ ਲਾਈਟ ਬਲਦੀ ਦੇਖ ਲਈ ਫਿਰ।
ਅੱਛਾ,
ਹਾਂਜੀ।
ਲੈ ਬਾਈ ਫਿਰ ਤਾਂ
ਜਿਹੜੇ ਨਾ ਕਦੇ ਦੇਖਦੇ ਤੇ ਵੀ ਕਹਿੰਦੇ ਹੁਣ ਸਕੂਲ ਤੇ ਆਏ, ਮੰਮਾ ਟੀਵੀ ਨਹੀਂ ਦੇਖਣ ਦਿੰਦੀ।
ਹੂੰ
ਮੈਂ ਲਾਈਟ ਹੀ ਨਹੀਂ ਹੈਗੀ ਰਾਤ ਦੀ।
ਜਸ਼ਨ ਕੱਲ੍ਹ ਕਹਿੰਦੀ ਮੈਂ ਇੰਨੇ ਲਿਫਾਫੇ ਦੇਖ ਕੇ ਮੰਮੀ ਦੇ ਹੱਥ 'ਚ ਸੋਚਿਆ ਵੀ ਮੇਰਾ ਵੀ ਸੂਟ ਆ ਗਿਆ।
ਹਾਂਜੀ, ਜਸ਼ਨ ਖੁਸ਼ ਹੋ ਗਈ ਤੀ ਜੀ ਵੀ ਮੰਮੀ ਮੈਨੂੰ ਵੀ ਕੱਪੜੇ ਲਿਆਈ।
ਹੈਂ,
ਬਸ ਤੁਹਾਨੂੰ ਪਤਾ ਫਿਰ ਆਪਣੀ ਉਹ ਟਾਈਮ ਲੱਗ ਗਿਆ ਜੀ ਥੋੜ੍ਹਾ ਜਿਹਾ ਜ਼ਿਆਦਾ। ਇੱਕ ਗੇੜਾ ਜਿਹੜੀ ਇਹਨਾਂ ਵਾਸਤੇ ਫੇਰ ਵੱਜੂਗਾ ਬੱਚਿਆਂ ਵਾਸਤੇ ਸਪੈਸ਼ਲ।
ਕਲਰ ਤੇਰਾ ਸਾਰਿਆਂ ਨੇ ਪਸੰਦ ਕਰਿਆ ਸੂਟ ਦਾ।
ਹਾਂਜੀ, ਕਲਰ ਸੋਹਣਾ ਤਾਂ ਜੀ।
ਹੂੰ। ਲੋ ਬਾਈ, ਸਾਡੇ ਬੰਦੇ ਨੇ ਕਰਤਾ ਉਧਰ ਫਿਨਿਸ਼, ਇੱਧਰ ਵੀ ਫਿਨਿਸ਼ ਹੈ।
ਇਹ ਸਰਦਾਰ ਜੀ ਦੀ ਪਸੰਦ ਤੀ ਉਹ, ਸਰਦਾਰ ਜੀ ਦੀ ਪਸੰਦ ਤੀ ਉਹ।
ਆ ਦੇਖ ਲਾ, ਲਾਤਾ ਮੈਂ ਨਾ, ਚੱਕੋ ਬਈ। ਲੋ ਵੀ ਬੰਦੇ ਨੇ ਸਾਡੇ ਨੇ ਫਿਨਿਸ਼ ਕਰਤਾ। ਆੜੀ ਤੇਰਾ ਬੈਗ ਉਰੇ ਆੜੀ, ਉਰੇ ਆ ਮੇਰੇ ਕੋਲ ਨੂੰ ਆ। ਮੈਂ ਸਵੇਰੇ ਇੱਕ ਦੀ ਬਾਈ ਗੱਲ ਸੁਣੀ, ਪਿੱਛੇ ਨੂੰ ਹੋ ਕੇ, ਪਿੱਛੇ ਨੂੰ ਆ ਮਾੜਾ ਜਿਹਾ। ਬੈਗ ਨਵਾਂ ਲੈਣਾ?
ਹਾਂਜੀ।
ਮੈਡਮ ਕਿਆ ਕਹਿੰਦੀ ਵੀ ਕਿਹਦੇ ਕੋਲ ਹੁੰਦੇ ਪੁਰਾਣੇ ਬੈਗ?
ਵੀ ਜਿਹੜੇ ਗਰੀਬ ਹੁੰਦੇ ਆ।
ਆਹ ਦੇਖ ਲੈ ਬਾਈ, ਇਹਨੇ ਨਾ ਆਪਣੇ ਕੋਲ ਤੇ ਗੱਲ ਬਣਾਈ, ਠੀਕ ਨੀ? ਇਹ ਬੰਦਾ ਇੰਨਾ ਚਤਰ ਚਲਾਕ ਆ ਸਾਡਾ।
ਬੈਗ ਲੈਣ ਦੇ ਮਾਰੇ ਨੇ ਜੀ।
ਹੈਂ,
ਬੈਗ ਲਿਆਂਦੇ ਹੋਣੇ ਤੇ ਫਰੈਂਡਾਂ ਨੇ ਨਵੇਂ, ਉਹਨੂੰ ਦੇਖ ਕੇ ਕਹਿਣ ਲੱਗ ਗਈ ਮੰਮਾ ਨੇ ਤਾਂ ਦਵਾਉਣੇ ਨੀ, ਮੈਂ ਆਈ ਸਾਲ ਚ ਤਾਂ ਜਦੋਂ ਆਇਆ ਤਾਂ ਬੈਗ ਵੀ ਖਰਾਬ ਵੀ ਨਹੀਂ ਹੋਇਆ ਹੈਗਾ। ਇਹ ਕਹਿੰਦਾ ਵੀ ਮੈਨੂੰ ਨਵਾਂ ਬੈਗ ਦਵਾਓ। ਹੁਣ ਕਹਿੰਦਾ ਮੈਨੂੰ ਮੇਰੇ ਫਰੈਂਡ ਕਹਿੰਦੇ, ਇਹਨਾਂ ਨੇ ਟੀਚਰ ਕਹਿੰਦੇ ਵੀ ਤੂੰ ਗਰੀਬ ਆ, ਨਵਾਂ ਬੈਗ ਨਹੀਂ ਲੈਂਦਾ।
ਨਵਾਂ ਲੈਣਾ?
ਹਾਂਜੀ।
ਚੱਲ ਕੋਈ ਨਹੀਂ ਯਾਰ,
ਬੋਤਲ ਵੀ ਤਰਮੋਸ਼ ਪਾਣੀ ਵਾਲੀ ਜੀ, ਉਹ ਪੁਰਾਣੀ ਭੰਨ ਕੇ ਜਸ਼ਨ ਨੂੰ ਦੇ ਦਿੱਤੀ, ਜਸ਼ਨ ਵਾਲੀ ਆਪ ਚੱਕ ਲਈ ਹੁਣ।
ਚੱਲ ਕੋਈ ਨਾ, ਇਹ ਭੈਣਾਂ ਭਾਈ।
ਪਾਪਾ, ਇਹ ਬੋਤਲ ਜਰੇ ਨਾਲ ਜੋੜਨ ਲੱਗ ਜਾਂਦਾ ਹੈ ਭਗਾ ਭਗਾ ਕੇ ਮਾਰ ਕੇ। ਮੇਰੀ ਬੋਤਲ ਚੱਕ ਲਈ ਹੁਣ।
ਚੱਲ ਕੋਈ ਨਹੀਂ, ਉਹ ਤਾਂ ਛੋਟਾ ਹੈ, ਕੋਈ ਨਹੀਂ, ਛੋਟਾ ਹੈ, ਆਪੇ ਬੜਾ ਹੋ ਜਾਣਾ ਇਹਨੇ।
ਇਹ ਚੀਜ਼ਾਂ ਸਿੱਟੋ ਸਿੱਟ ਬਹੁਤ ਕਰਦਾ ਜੀ, ਆਉਂਦਾ ਹੀ ਸਿੱਟਣ ਲੱਗ ਜਾਂਦਾ ਹੈ।
ਦੇਖ ਲਾ, ਅੱਜ ਲੜਦੇ ਆ, ਕਿਸੇ ਦਿਨ ਇਹਨਾਂ ਨੇ ਵਿਆਹ ਹੋ ਜਾਣਾ, ਜਸ਼ਨ ਨੇ ਲੰਘ ਜਾਣਾ, ਹਨਾ?
ਹਾਂਜੀ। ਹਾਂਜੀ।
ਹੈਂ, ਇਹ ਇੱਕ ਉਹੀ ਹੈ, ਅਸੀਂ ਵੀ ਤਾਂ ਚਾਰ ਭੈਣ ਭਾਈ ਤੇ ਇਹ ਘਰ 'ਚ ਲੜਦੇ ਹੁੰਦੇ ਤੇ।
ਹਾਂਜੀ। ਬਾਅਦ ਵਿੱਚ ਮਿਲਣੇ ਨੂੰ ਵੀ ਦੱਸ ਜਾਂਦੇ ਫਿਰ ਸਾਵਧਾਨ ਕਿ ਵੀ ਟਾਈਮ ਪੈ
ਕੋਈ ਤਾਂ ਹੀ ਨਹੀਂ ਮੈਂ ਰੋਕਦਾ ਇਹਨਾਂ ਨੂੰ, ਜਿੰਨਾ ਲੜਦੇ ਆ ਲੜੀ ਜਾਣ ਦੇ। ਮੇਰੇ ਯਾਦ ਆ ਸੀ ਭੈਣ ਭਾਈ ਤੇ। ਇੱਧਰ ਨੂੰ ਆ ਬੜੀ ਆੜੀ, ਦੀਦੀ ਨੂੰ ਕਹਿ ਦੇ ਕਿ ਆਇਆ ਸਮਾਨ ਤੋੜਨਾ ਮੈਂ।
ਤੋੜਨਾ ਹੀ। ਮੈਂ ਤੈਨੂੰ ਤੋੜ ਦੇਣਾ।
ਹਾਂ, ਕੋਈ ਨਹੀਂ। ਆਹ ਦੇਖੋ ਬਾਈ, ਆਹ ਲੜਾਈ ਹੈ ਇਹਨਾਂ ਦੀ, ਕੋਈ ਗੱਲ ਨਹੀਂ, ਠੀਕ ਹੈ। ਹੈਂ ਵੀ
ਨਹੀਂ ਕਰਨ ਨੂੰ ਤਾਂ ਰੋਕੀਦਾ ਏ।
ਤਾਂ ਸਮਾਨ ਤੋੜ ਦੇਣਾ, ਮੈਂ ਤੈਨੂੰ
ਵੀ ਰਿਸਪੈਕਟ ਕਰਨੀ ਦੀਦੀ ਦੀ, ਬੜੀ ਦੀਦੀ ਆ।
ਹਾਂ ਹੈਂ
ਵੀ ਤਾਂ ਇੱਜ਼ਤ ਕਰਨੀ ਦੀਦੀ ਦੀ, ਵੀ ਬੜੀ ਆ ਤੇਰੇ ਤੇ ਭੈਣ ਆ ਤੇਰੀ ਬੜੀ, ਅਰਵਿੰਦਰ ਸਮਝਾਉਂਦੇ ਰਹੀਦਾ
ਅੱਛਾ, ਤਾਂ ਦੱਸਦੀ ਹੁੰਦੀ ਮੰਮੀ, ਕਿਆ ਕਹਿੰਦੀ ਹੁੰਦੀ ਆ? ਹੈਂ
ਵੀ ਮਾਮੀ ਦੀਦੀ ਆ ਨਾ।
ਲੋ ਭਾਈ ਟਿਊਸ਼ਨ ਦੀ ਤਿਆਰੀ। ਇੱਕ ਗਲਤੀ ਕਰ ਬੈਠੇ ਅਸੀਂ ਬਸ ਬਾਈ।
ਚਾਚਾ ਗਿਆ।
ਚਾਚਾ ਵੀ ਆ ਗਿਆ ਉੱਧਰ, ਉਹ ਦੇਖ ਐਂਟਰੀ।
ਚਲੋ ਦੋ ਮਿੰਟ ਦਾ ਟਾਈਮ ਹੋ ਗਿਆ।
ਹਾਂ
ਚਾਚੇ ਨੂੰ ਪਹਿਲਾਂ ਵੀ ਪੈ ਗਿਆ।
ਉਹ ਤਾਂ ਬਿੱਲ ਆ ਜਸਵੀਰ ਬਾਈ ਦੇ।
ਟਿਊਸ਼ਨ ਦਾ ਫਿਕਰ ਪੈ ਗਿਆ।
ਟਾਈਮ ਦੱਸਤਾ ਉਹਨੇ ਆਉਂਦੇ ਨੇ ਵੀ ਟਿਊਸ਼ਨ ਦਾ ਟਾਈਮ ਹੋ ਗਿਆ।
ਨਹੀਂ, ਉਹ ਨਿਆਣੇ ਲੰਘੇ ਜਾਂਦੇ ਤੇ ਮੈਂ ਪਛਾਣ ਲਏ ਟਿਊਸ਼ਨ ਵਾਲੇ।
ਇਹਨਾਂ ਦੇ ਨਾਲ ਦੇ।
ਹਾਂ, ਟਾਈਮ ਹੋ ਗਿਆ
ਚੱਕ ਲੈ ਫਿਰ ਬੈਗ ਆੜੀ, ਚੱਕ ਲੈ ਚੱਕ ਲੈ।
ਕਿ ਰਹਿੰਦਾ ਹਲੇ ਕਿ ਦਸ ਮਿੰਟ ਪਏ ਆ?
ਨਾ ਟਾਈਮ ਤਾਂ ਪੂਰਾ ਹੀ ਪੂਰਾ ਹੈ ਬਸ ਉਹਨਾਂ ਦਾ।
ਟਾਈਮ ਪੂਰਾ ਹੋ ਗਿਆ ਜਾਣ।
ਲੈ ਘੜੀ ਲਾ ਦੇਵਾਂ, ਚੱਕ ਲਿਆ ਹੁਣ।
ਹੈਂ
ਦੋ ਤਿੰਨ ਦਿਨ ਦਾ ਯਾਦ ਪੈ ਗਈ, ਘੜੀ ਲਵਾ ਕੇ ਜਾਂਦਾ ਟਿਊਸ਼ਨ, ਕਹਿੰਦਾ ਮੈਂ ਟਾਈਮ ਦੇਖਣਾ ਉੱਥੇ।
ਲੈ
ਕਦੇ ਪਾਇਲਟ ਇਹਦਾ ਨਹੀਂ ਬਣ ਜੂਗਾ ਇਹ?
ਦੇਖੋ, ਕਿਆ ਪਤਾ ਬਣ ਸਕਦਾ।
ਹੈਂ ਕਿਆ ਪਤਾ ਬਣ ਸਕਦਾ ਹੈ।
ਚਾਹ ਪੀ ਲਈ ਹੈ? ਵਰਦੀਆਂ ਪਾਓ, ਤਿਆਰੀ ਖਿੱਚੋ।
ਕੱਦੀ
ਲਾਈਟ ਹੈ ਨਹੀਂ ਕਾਫੀ।
ਵਰਦੀ ਕਾਦੀ ਵਰਦੀ ਦਾ ਸਕੂਲ ਨੂੰ।
ਲਾਈਟ ਆ ਗਈ।
ਆ ਗਈ, ਆ ਗਈ ਲਾਈਟ।
ਲੈ ਬਈ ਚਾਚਾ ਵੀ ਆ ਕੇ ਪੈ ਗਿਆ ਹੁਣ। ਹੁਣ ਰੌਣਕ ਲੱਗਣੀ ਤੇ ਹੁਣ ਇਹ ਬੰਦੇ ਚੱਲੇ। ਇਹ ਦਿਖਾਈ ਲੈ, ਦੇਖ ਲੈ।
ਘੜੀ ਕਾਹਦੇ ਲੱਗ ਜਾਂਦਾ ਓਏ ਕੀੜੀ?
ਟਾਈਮ ਦੇਖਣਾ ਹੁੰਦਾ ਹੈ।
ਪੁੱਛੀ ਚਾਚੇ ਨੂੰ, ਦੱਸੀ ਮਾੜਾ ਟਾਈਮ ਦੱਸੀ ਜਾ ਕੇ।
ਚਾਰ ਵੱਜ ਜਾਵੇ।
ਚਾਰ ਵਜੇ।
ਹੈਂ
ਚਾਰ।
ਚਾਰ ਵੱਜ ਕੇ ਕਿੰਨੇ ਮਿੰਟ ਹੋ ਗਏ?
ਮਿੰਟ ਮੁੰਟ ਨਹੀਂ ਵਾ, ਮੋਟਾ ਹੀ ਟਾਈਮ ਆ, ਚਾਰ ਪੰਜ, ਪੰਜ ਤੇ ਛੇ
ਕਿੰਨੇ ਵੱਜ ਗਏ?
ਉਹਦਾ।
ਮੈਨੂੰ ਤਾਂ ਦੇਖਣਾ ਹੁੰਦਾ ਹੈ, ਮੈਨੂੰ ਤਾਂ ਦੇਖਣਾ ਹੁੰਦਾ
ਹੈਂ
ਬਸ ਕਰ, ਆਉਂਦਾ ਪਤਾ ਨਹੀਂ
ਹਾਂ ਆਉਂਦਾ ਤੈਨੂੰ।
ਆਉਂਦਾ ਏ।
ਕਿੰਨਾ ਹੋ ਗਿਆ।
ਪਹਿਲਾਂ ਦੇਖੂੰਗੀ ਘੜੀ 'ਚ ਦੇਖੂੰਗੀ। ਚਾਰ ਤੇ
ਚਾਰ ਗਿਆਰਾਂ ਹੋ ਗਏ। ਕਿੰਨੇ ਵਜੇ ਲੱਗਦੇ?
ਗਿ- ਚਾਰ ਵਜੇ।
ਚਾਰ ਵਜੇ।
ਚਾਰ ਵਜੇ ਫੇਰ ਹੁਣ ਕਿਹਨੂੰ ਉਡੀਕਦੇ ਇਹ?
ਹਾਂਜੀ।
ਚਾਹ ਪੀਣੀ ਤੀ।
ਚੱਕੋ ਚੱਕੋ ਸਾਈਕਲ ਆਪਣੇ।
ਹਰਜੀਤ ਚਾਹ ਲਿਆ ਦੇ ਸਾਨੂੰ ਵੀ।
ਹਾਂਜੀ।
ਹੈਂ
ਹਾਂਜੀ।
ਠੀਕ ਆ।
ਮੰਮਾ, ਮੈਨੂੰ ਕੱਪੜੇ ਨੀ ਲੈ ਕੇ ਆਏ ਤੁਸੀਂ।
ਲੈ,
ਲਿਆਉਂਗੇ ਪੁੱਤ, ਕਿ ਗੇੜਾ ਲੱਗਣਾ ਅਜੇ।
ਆ ਦੇ ਚਾਚੇ ਨਾਲ ਜਾਈ ਤੂੰ, ਚਾਚੇ ਨਾਲ, ਚਾਚੇ ਨਾਲ।
ਇੰਨੇ ਕੱਪੜੇ ਤੇਰੇ ਬਾਅਦ ਕੋਈ ਨਾ ਗਏ।
ਤੇ- ਤੇਰੇ ਥੱਲੜੀ ਆ ਅਲਮਾਰੀ ਵੀ ਭਰੀ ਵੀ ਆ।
ਹਾਂ ਹੂੰ।
ਜੇ ਸਾਲ ਦੀ ਹੁੰਦੀ, ਕਹਿੰਦੀ ਆਉਂਦੇ ਨੀ ਚਾਚੇ ਕੋੜਨੇ ਤਾਂ ਅਸੀਂ ਵਾਲੇ ਕਰਨੇ ਤੇ।
ਲੈ ਬਈ ਇੱਧਰ ਘੜੀ ਵਾਲਾ ਦੇਖ ਲਓ।
ਦੋ ਕਿੰਨਾ ਟਾਈਮ ਹੋ ਗਿਆ ਸਾਈਦਾ?
ਚਾਰ ਵੱਜ ਗਏ।
ਚੱਲ
ਕਿੰਨੇ ਮਿੰਟ ਹੋ ਗਏ?
ਚਾਰ ਗਿਆਰਾਂ ਹੋ ਗਏ, ਚਾਰ ਤੇਰਾਂ
ਕਿੰਨੇ ਹੋ ਗਏ ਕਿੱਦਾਂ
ਉਹ ਦੇਖੋ ਬਾਈ ਘੜੀ ਦੇਖਣਾ ਢੰਗ।
ਹੋ ਗਏ।
ਕਿੰਨਾ ਹੋ ਗਿਆ?
ਤੇ ਦੇਖਾ ਦੱਸ ਦੇ ਟਾਈਮ ਮਾੜਾ ਜਿਹਾ ਦੇਖ ਕੇ ਤੁਸੀਂ।
ਜ਼ੀਰੋ ਜ਼ੀਰੋ zero zero
ਹੈਂ zero zero ਕਿਤੇ ਦੂਈ ਉਹ ਤਾਂ ਨਹੀਂ ਲਾ ਲਈ ਨਾ ਨੱਠਣ ਵਾਲੀ, ਦੇਖੀ।
zero zero ਕਿੱਥੇ ਤੇ ਉਹ ਕਿਹੜੀ ਲਾ ਲਈ?
ਅੱਡੀ ਚਾਰ ਦਾ।
ਹੈਂ ਚਲੋ ਫਿਰ ਜਸ਼ਨ, ਚਲੋ ਚਲੋ ਉੱਠੋ ਪੁੱਤ, ਟਿਊਸ਼ਨ ਦਾ ਟਾਈਮ ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਕਿੰਨਾ ਟਾਈਮ ਹੋ ਗਿਆ ਜਸ਼ਨ? ਉਹੀ ਨਾ ਜ਼ੀਰੋ। ਚੱਲ ਇਹਨੂੰ ਤਾਂ ਸ਼ੌਂਕ ਹੈ ਯਾਰ, ਘੜੀ ਲਟਕਦੀ ਚਾਹੀਦੀ ਇਹਦੇ ਹੱਥ 'ਤੇ। ਠੀਕ ਨਹੀਂ? ਚੱਲ ਪਰਮ ਉੱਠ ਪੁੱਤ, ਉਹ ਕੱਟ ਇਹ ਵੀ ਬੰਦ।
ਖਿੱਚ ਲੋ ਤਿਆਰੀ।
ਖਿੱਚੋ ਖਿੱਚੋ ਤਿਆਰੀ ਆ, ਕਰ ਕੱਪੜੇ ਲੋਟ ਆਪਣੇ। ਹਰਜੀਤ ਆ ਕਰੀ ਕੱਪੜੇ ਲੋਟ, ਲੈ ਚਾਹ ਦੇ। ਆ ਲੈ ਸਾਡੀ ਆ ਗਈ ਛੋਟੇ ਗਲਾਸਾਂ 'ਚ। ਚਲੋ ਚਲੋ ਹੈ ਤਾਂ ਠੀਕ ਹੈ, ਇਹਨਾਂ ਤਾਂ ਪੀ ਲਈ।
ਪੀ ਲਈ ਨਾ ਤਾਂ ਹੁਣ ਪੀ ਲਈ।
ਹਾਂ
ਚਾय ਪੀ ਲਈ।
ਅੰਦਰ ਬਾਈ ਬੰਦਾ ਪਿਆ ਪਿਆ ਹੀ ਖਾਂਦਾ ਪੀਂਦਾ ਹੈਂ। ਹਾਂ ਲੈ, ਹੈਂ, ਕਿਆ ਹੋ ਗਿਆ?
ਹੌਲਾ ਕਰਦਾ ਏ।
ਤਾਰ ਤੋੜਤੀ ਸੀ ਕੱਲ ਚਾਰਜ ਦੀ।
ਹਾਂ, ਰਾਤ ਸਰਵਿਸ ਨਹੀਂ ਕਰੀ ਤਾਂ ਇਹਦੀ ਫਿਰ।
ਕਿੰਨਾ ਕੁੱਟਿਆ ਚਾਚੇ ਨੇ? ਕੁੱਟਿਆ ਤਾਂ ਕਿ ਨਹੀਂ ਕੁੱਟਿਆ ਨਹੀਂ?
ਹਾਂ,
ਮੂੰਹ ਪਾ ਲਈ ਯਾਰ।
ਫਿਰ ਸਰਵਿਸ ਕਰ ਦੇਣੀ ਤੀ ਮੜੀ ਜੀ।
ਕਰਤੇ ਦੀ ਕੇਬਲ ਖਰਾਬ।
ਲੈ।
ਚੱਪਲਾਂ ਸਟੋਰ ਪਈਆਂ ਹੋਣੀਆਂ।
ਸਟੋਰ।
ਚਲੋ ਬਾਈ, ਚੱਲ ਰਿਹਾ ਬਾਈ ਕੰਮ।
ਪੰਮੂ ਨੇ ਚੱਪਲਾਂ ਤੋੜਨਾ ਪਈਆਂ।
ਅੰਮੂ ਦੀਆਂ ਚੱਲ ਭੇਜੀਏ ਇਹਨਾਂ ਨੂੰ ਬਾਈ ਟਿਊਸ਼ਨ।
ਉਹਨਾਂ ਤੋਂ ਪਾ ਲਈਆਂ।
ਆ ਗੱਡੀ ਦੀ ਚਾਬੀ ਹੇਠਾਂ ਪਈ ਐ, ਜਸ਼ਨ ਚੱਕੀ। ਕਿਹਨੇ ਗੇਰੀ ਇਹ?
ਫੇਰ ਲਵਾਈ ਜਾਂਦਾ ਏ, ਰੱਖ ਕੇ ਭੁੱਲ ਜਾਂਦਾ ਕਿ ਮੈਂ ਜੇਬ 'ਚ ਪਾਈ ਹੁੰਦੀ ਚਾਬੀ, ਖਾਤੇ ਲਵਾਈ ਜਾਂਦਾ ਵੀ ਲੱਭ ਦੋ।
ਉਹ ਚਾਚੇ ਨੇ ਤਾਂ ਉੱਤੇ ਰੱਖੀ ਤੇ ਪੰਮੂ ਆਏ ਹੱਥ ਮਾਰ ਲਿਆ।
ਅੱਛਾ, ਚੱਲ ਰੱਖ ਦੇ ਫਿਰ ਜਾ। ਉਹ ਲੱਗ ਗਿਆ ਚਾਰਜਿੰਗ ਪਰ ਫੋਨ।
ਜੈਸੇ ਟੋਪੀ ਕੱਢ ਪੁੱਤ ਅਲਮਾਰੀ 'ਚ ਤੇ ਟੋਪੀ, ਹਵਾ ਚੱਲਦੀ ਹੈ ਜੀ।
ਹਾਂਜੀ।
ਚੱਕੋ, ਉਹਨੂੰ ਵੀ ਟੋਪੀ ਦੇਣੀ ਹੈ ਦੂਏ ਨੂੰ, ਬਲੈਤੀ ਮੋਰ ਨੂੰ। ਬਾਈ ਉਹਦੀਆਂ ਮੈਂ ਤੁਹਾਨੂੰ ਖੂਬੀਆਂ ਦੱਸਦਾ, ਦੇਖਿਓ ਹੁਣ ਤੁਸੀਂ ਵੀ ਝੂਠ ਮੰਨਣਾ ਵੀ ਕਿਤੇ ਝੂਠ ਬੋਲਦੇ ਆ। ਆਹ ਦੇਖੋ ਉਹਦੀ ਟੋਪੀ ਕਿੱਥੇ ਪਈ ਆ, ਆਹ ਦੇਖਿਓ, ਆਹ ਉਹਦੀ ਟੋਪੀ ਪਈ ਆ ਬਾਈ, ਆਹ ਜਰਾਬਾਂ। ਜਦ ਵੀ ਇਹਨੇ ਗੇਟ ਤੇ ਐਂਟਰੀ ਲੈਣੀ ਹੈ ਪਰਮ ਨੇ, ਸਿੱਧਾ ਵਿਹੜੇ 'ਚ ਭਗਾ। ਚੱਲ ਇੱਥੇ ਆ ਕੇ ਟੋਪੀ ਭਗਾ ਕੇ ਮਾਰਨੀ ਬਾਈ ਇਹਨੇ ਸਿੱਧੀ। ਹੁਣ ਉਹ ਦੇਖ ਲਓ, ਆਪਣੀ ਐਨਕ ਊਨਕ ਲਾ ਲਈ। ਉਹਦੇ ਮਾਂ ਨੇ ਉਹਦੇ ਵੀ ਟੋਪੀ ਦੇ ਦਿੱਤੀ। ਦਸ ਬਾਰਾਂ ਟੋਪੀਆਂ ਤਾਂ ਬਾਈ ਇਹੀ ਕੰਮ 'ਚ ਚੱਲਦੀਆਂ ਵੀ ਇੱਕ ਖੋ ਗਈ ਦੂਈ, ਦੂਈ ਖੋ ਗਈ ਤੀ, ਉਹ ਗੇਰਤੀ ਇੱਕ, ਹੁਣ ਦੂਈ ਚੱਕ ਲਈ। ਇਹ ਆ ਲੈ ਕਰਤਾ ਤਿਆਰ। ਹਰਜੀਤ, ਆ ਪਰਨਾ ਦੀ ਵੀ ਬੁੱਕੇ ਤੈਂ ਮਾਰਦੇ ਫਿਰ, ਸੁੱਕ ਗਏ ਪਰਨੇ ਬਾਈ ਤੋਂ। ਠੀਕ ਆ,
ਉੱਪਰ ਹਵਾ ਬਹੁਤ ਚੱਲਦੀ, ਤੋੜ ਦੇਣੇ।
ਅੱਪਰ ਨਹੀਂ ਜਾਣੇ ਤੇ ਹਵਾ ਤੇਜ਼ ਆ।
ਲੱਗ ਜਾਣੀ ਆ। ਟੀਫਨ ਕੱਢਣਾ ਸੀ।
ਕਹਿੰਦਾ ਮੀਟ ਲੱਗਦੇ ਆ ਲਾਏ।
ਚਲੋ ਬਈ, ਆ ਵੀ ਦੇਖੋ ਬਾਈ, ਹਵਾ ਨੇ ਚੱਕ ਕੇ ਮਾਰਿਆ। ਚੱਲ ਗੱਡੀਆਂ ਕੱਢ ਲਈਆਂ।
ਆਰਾਮ ਨਾਲ ਨਿਕਲਿਆ।
ਪਰਮ ਪੁੱਤ, ਮੈਨੂੰ ਕਮੈਂਟ ਆਉਂਦਾ ਕਿਸੇ ਬੰਦੇ ਨੇ ਕਿਸੇ ਵੀਡੀਓ 'ਚ ਦੇਖਿਆ, ਖੜ ਜਾ ਇੱਧਰ ਨੂੰ, ਹੱਥ ਛੱਡ ਕੇ ਤਾਂ ਨਹੀਂ ਸਾਈਕਲ ਹੀ ਚਲਾਉਂਦਾ ਹੈਂ? ਦਿਖਾ ਇੱਧਰ ਦੱਸ, ਚਲਾਉਂਦਾ ਤਾਂ ਨਹੀਂ?
ਨਹੀਂ।
ਮਹਾਂ ਕਿਤੇ ਕਿਸੇ ਦੀ ਵੀਡੀਓ 'ਚ ਦੇਖਿਆ ਹੋਵੇ ਸਾਈਕਲ ਤਾਂ ਭਜਾਉਂਦਾ ਪੂਰੀ। ਚਲੋ ਬਾਈ, ਇਹ ਦੇਖਿਓ ਹੁਣ ਉਤਰਨਾ ਨਹੀਂ ਉਹਨੇ। ਇਹ ਇਹ ਐਂ ਗੱਡੀ ਬੈਕ ਕਰਕੇ ਲੰਘਣਾ। ਲੋ ਬਾਈ, ਚੱਲ ਜਸ਼ਨ ਨੇ ਜਾਨੂੰ ਪਹੁੰਚਣਾ। ਜਸ਼ਨ ਬਾਈ ਆਰਾਮ ਨਾਲ ਚਲਾਉਂਦੀ ਸਾਈਕਲ ਹੀ। ਹੋਰ ਬਾਈ, ਇਹ ਉਹ ਤਾਂ ਉਹ ਲੰਘ ਗਿਆ, ਉਹ ਦੇਖੋ। ਚਲੋ ਜੀ, ਚਲੋ ਬਾਈ, ਚੱਲ ਰਿਹਾ ਕੰਮ ਬਹੁਤ ਵਧੀਆ।